ਸ਼੍ਰੀ ਅਕਾਲ ਤਖਤ ਸਾਹਿਬ ਦੇ ਮਰਹੂਮ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਜਿਹੜਾ ਕਤਲ ਆ, ਉਹਨੂੰ ਲੈ ਕੇ ਅੱਜ ਕੱਲ ਚਰਚਾ ਦੇ ਵਿੱਚ ਆ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ। ਉਸ ਤੋਂ ਬਾਅਦ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਕਤ ਵਿੱਚ ਆਈ ਆ ਤੇ ਅੱਜ ਅਸੀਂ ਉਹ ਰਿਪੋਰਟ ਤੁਹਾਡੇ ਨਾਲ ਨਸ਼ਰ ਕਰਾਂਗੇ ਜਿਹੜੀ ਰਿਪੋਰਟ ਹਾਲੇ ਤੱਕ ਲੋਕਾਂ ਕੋਲ ਨਹੀਂ ਪਹੁੰਚੀ ਸੀ ਕਿ ਆਖਰ ਜਿਹੜੀ ਰਿਪੋਰਟ, ਜਿਹੜੀ ਜਾਂਚ ਕਮੇਟੀ ਬਣਾਈ ਗਈ ਸੀ, ਉਹਨੇ ਆਪਣੀ ਰਿਪੋਰਟ ਦੇ ਵਿੱਚ ਕੀ ਕੁਝ ਲਿਖਿਆ ਸੀ ਤੇ ਕੀ ਕੁਝ ਸਿਫਾਰਸ਼ਾਂ ਕੀਤੀਆਂ ਸੀ ਕਿ ਜਿਹੜੇ ਦੋਸ਼ੀ ਪੁਲਿਸ ਕਰਮਚਾਰੀ ਜਾਂ ਅਧਿਕਾਰੀ ਆ, ਉਹਨਾਂ ਦੇ ਖਿਲਾਫ ਸਰਕਾਰ ਨੂੰ ਕੀ ਕਾਰਵਾਈ ਕਰਨੀ ਚਾਹੀਦੀ ਆ। ਤੇ ਪੰਜਾਬ ਸਰਕਾਰ ਵੱਲੋਂ ਆਈਪੀਐਸ ਆਫੀਸਰ bp tiwari ਦੀ ਅਗਵਾਈ 'ਚ ਇੱਕ ਜਾਂਚ ਕਮੇਟੀ ਬਣਾਈ ਗਈ ਸੀ। ਉਹਨਾਂ ਨੇ ਆਪਣੀ ਰਿਪੋਰਟ ਦੇ ਦਿੱਤੀ ਸੀ, ਲੇਕਿਨ ਜੋ ਹੁਣ ਰਿਪੋਰਟ ਦੇ ਵਿੱਚ ਖੁਲਾਸੇ ਹੋ ਰਹੇ ਨੇ ਜਾਂ ਹੋਣਗੇ ਜਾਂ ਦਬਾਏ ਗਏ ਨੇ, ਉਹ ਅਸੀਂ ਅੱਜ ਤੁਹਾਡੇ ਨਾਲ ਨਸ਼ਰ ਕਰਾਂਗੇ ਕਿ ਆਖਰ ਆਈਪੀਐਸ ਆਫੀਸਰ bp tiwari ਨੇ ਆਪਣੀ ਜਿਹੜੀ ਜਾਂਚ ਕੀਤੀ ਸੀ, ਉਸ ਜਾਂਚ ਰਿਪੋਰਟ ਦੇ ਵਿੱਚ ਕੀ ਕੀ ਪਹਿਲੂ ਨੇ ਜਿਹੜੇ ਹਾਲੇ ਤੱਕ ਬਾਹਰ ਨਹੀਂ ਆਏ। ਉਹਦੀ ਰਿਪੋਰਟ ਦੇ ਵਿੱਚ ਲਿਖਿਆ ਗਿਆ ਕਿ ਦੋਸ਼ ਇਹ ਨੇ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਗੈਰ ਕਾਨੂੰਨੀ ਤੌਰ ਤੇ ਮਿਤੀ ਪੱਚੀ ਬਾਰਾਂ ਉੱਨੀ ਸੌ ਬਾਨਵੇਂ ਨੂੰ ਉਸ ਵੇਲੇ ਉਸ ਦੇ ਪਿੰਡੋਂ ਗ੍ਰਿਫਤਾਰ ਕੀਤਾ ਗਿਆ ਤੇ ਮਿਤੀ ਪੱਚੀ ਬਾਰਾਂ ਉੱਨੀ ਸੌ ਬਾਨਵੇਂ ਤੋਂ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਤੱਕ ਗੈਰ ਕਾਨੂੰਨੀ ਢੰਗ ਨਾਲ ਪੁਲਿਸ ਹਿਰਾਸਤ ਵਿੱਚ ਰੱਖ ਕੇ ਤਸੀਹੇ ਦੇ ਕੇ ਮਾਰ ਦਿੱਤਾ ਗਿਆ। ਫਿਰ ਉਹ ਪੈਰਾ ਨੰਬਰ ਤਿੰਨ 'ਚ ਲਿਖਦੇ ਨੇ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਮਿਤੀ ਛੇ ਜੂਨ ਉੱਨੀ ਸੌ ਅਠਾਨਵੇਂ ਨੂੰ ਇਹ ਇਨਕੁਆਇਰੀ ਤਿੰਨ ਮਹੀਨੇ ਵਿੱਚ ਪੂਰੀ ਕਰਨ ਦਾ ਹੁਕਮ ਦਿੱਤਾ। ਉਸ ਸਮੇਂ ਸੂਬੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਨ। ਹੁਕਮ ਦਿੱਤਾ, ਜਦੋਂ ਕਿ ਮੈਂ ਉਸ ਸਮੇਂ ADGP ਟ੍ਰੇਨਿੰਗ ਲੱਗਾ ਹੋਇਆ ਸੀ ਅਤੇ ਪਰਸਨਲ ਸਟਾਫ ਦੀ ਬਹੁਤ ਘਾਟ ਸੀ। ਸਿਰਫ ਹਰਤੇਜ ਸਿੰਘ ਸੇਖੋਂ, ਜਿਹੜੇ ਉਸ ਸਮੇਂ ਐਸਪੀਡੀ ਖੰਨਾ ਸੀ, ਮੇਰੇ ਨਾਲ ਸਹਿਯੋਗ ਦੇਣ ਲਈ ਮੁਕੱਰਰ ਕੀਤੇ ਗਏ। ਮਿਤੀ ਤੀਹ ਸੱਤ ਉੱਨੀ ਸੌ ਅਠਾਨਵੇਂ ਨੂੰ ਮੈਂ ਪਿੰਡ ਕਾਉਂਕੇ, ਜ਼ਿਲ੍ਹਾ ਪੁਲਿਸ ਜਗਰਾਉਂ, ਸੀਆਈਏ ਸਟਾਫ ਅਤੇ ਪਿੰਡ ਕੰਨੀਆਂ, ਜਿੱਥੋਂ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਕਲਾਂ ਨੂੰ ਪੁਲਿਸ ਅਤੇ ਅੱਤਵਾਦੀਆਂ ਦੇ ਮੁਕਾਬਲੇ ਵਿੱਚ ਭੱਜਣ ਵਿੱਚ ਸਫਲ ਹੋਇਆ ਸੀ, ਉਹ ਮੈਂ ਦੌਰਾ ਕੀਤਾ। ਹੁਣ ਉਹ ਲਿਖਦੇ ਨੇ ਕਿ ਭਾਈ ਗੁਰਦੇਵ ਸਿੰਘ ਜਥੇਦਾਰ ਕਾਉਂਕੇ ਕਲਾਂ ਦੇ ਸਬੰਧ 'ਚ ਮੈਨੂੰ ਜੋ ਇਨਕੁਆਇਰੀ ਹਾਸਲ ਹੋਈ ਸੀ, ਇਸ ਦੀ ਇਨਕੁਆਇਰੀ ਮੈਂ ਵੀਹ ਜੁਲਾਈ ਉੱਨੀ ਸੌ ਅਠਾਨਵੇਂ ਨੂੰ ਪਿੰਡ ਕਾਉਂਕੇ ਕਲਾਂ ਵਿੱਚ ਜਾ ਕੇ ਗਵਾਹਾਂ ਦੇ ਬਿਆਨ ਕਲਮਬੰਦ ਕੀਤੇ ਅਤੇ ਥਾਣਾ ਜਗਰਾਉਂ ਸੀਆਈਏ ਸਟਾਫ ਅਤੇ ਪਿੰਡ ਕੰਨੀਆਂ ਦੀ ਉਹ ਜਗ੍ਹਾ ਜਿੱਥੇ ਗੁਰਦੇਵ ਸਿੰਘ ਕਾਉਂਕੇ ਪੁਲਿਸ ਹਿਰਾਸਤ ਵਿੱਚੋਂ ਭੱਜਣਾ ਦੱਸਿਆ ਜਾਂਦਾ ਸੀ, ਉਹਦਾ ਮੌਕਾ ਮੁਲਾਹਜ਼ਾ ਕੀਤਾ। ਉਹਦੇ 'ਚ ਲਿਖਦੇ ਨੇ ਕਿ ਇਸ ਇਨਕੁਆਇਰੀ ਦੇ ਵਿੱਚ ਦਰਸ਼ਨ ਸਿੰਘ ਸਾਬਕਾ ਸਿਪਾਹੀ ਪੁੱਤਰ ਭਜਨ ਸਿੰਘ ਪਿੰਡ ਵਾਸੀ ਹਟੂਰ ਥਾਣਾ ਜਗਰਾਉਂ ਦਾ ਬਿਆਨ ਲਿਖਿਆ ਗਿਆ। ਦਰਸ਼ਨ ਸਿੰਘ ਨੇ ਆਪਣੇ ਬਿਆਨ ਜੋ ਹਿਊਮਨ ਰਾਈਟ ਪਾਸ ਦਿੱਤੇ ਸੀ, ਉਸ ਵਿੱਚ ਉਸਨੇ ਕਿਹਾ ਸੀ ਕਿ ਗੁਰਦੇਵ ਸਿੰਘ ਕਾਉਂਕੇ ਨੂੰ ਮਿਤੀ ਵੀਹ ਬਾਰਾਂ ਉੱਨੀ ਸੌ ਬਾਨਵੇਂ ਨੂੰ ਜਗਰਾਉਂ ਦੀ ਪੁਲਿਸ ਪਿੰਡ ਕਾਉਂਕੇ ਤੋਂ ਲੈ ਕੇ ਗਈ ਸੀ। ਦਰਸ਼ਨ ਸਿੰਘ ਨੇ ਇਹ ਵੀ ਜ਼ਾਹਿਰ ਕੀਤਾ ਕਿ ਮੈਂ ਹਰ ਰੋਜ਼ ਦੀ ਤਰ੍ਹਾਂ ਸੀ ਆਈ ਏ ਸਟਾਫ ਵਿੱਚ ਭੁੱਕੀ ਪੋਸਤ ਲੈਣ ਜਾਂਦਾ ਸੀ। ਇਸ ਕਰਕੇ ਦਰਸ਼ਨ ਸਿੰਘ ਦੇ ਖਿਲਾਫ ਭੁੱਕੀ ਲਿਆਉਣ ਬਾਰੇ N D P S act ਥੱਲੇ ਕਾਰਵਾਈ ਹੋਣੀ ਸੀ, ਪਰ ਹੁਣ ਦਰਸ਼ਨ ਸਿੰਘ ਆਪਣੇ ਇਕਬਾਲੀਆ ਬਿਆਨ ਤੇ ਮੁੱਕਰ ਗਿਆ ਅਤੇ ਹੁਣ ਦਰਸ਼ਨ ਸਿੰਘ ਪਾਸੋਂ ਭੁੱਕੀ ਪੋਸਤ ਬਰਾਮਦ ਨਹੀਂ ਹੋ ਸਕਦੀ। ਇਸ ਕਰਕੇ ਦਰਸ਼ਨ ਸਿੰਘ ਦੇ ਖਿਲਾਫ N D P S act ਥੱਲੇ ਕਾਰਵਾਈ ਨਹੀਂ ਕੀਤੀ ਜਾ ਸਕਦੀ। ਦਰਸ਼ਨ ਸਿੰਘ ਮਿਤੀ ਗਿਆਰਾਂ ਗਿਆਰਾਂ ਉੱਨੀ ਸੌ ਬਾਨਵੇਂ ਨੂੰ ਪੁਲਿਸ ਲਾਈਨ ਬਦਲੀ ਤੇ ਜਾ ਚੁੱਕਾ, ਜੋ ਪਹਿਲਾਂ ਸਿਟੀ ਜਗਰਾਉਂ ਵਿੱਚ ਲੱਗਿਆ ਸੀ। ਦਰਸ਼ਨ ਸਿੰਘ ਨੇ ਜੋ ਬਿਆਨ ਪਹਿਲਾਂ ਹਿਊਮਨ ਰਾਈਟ ਕੋਲ ਲਿਖਵਾਇਆ ਸੀ, ਉਸ ਬਿਆਨ ਨੂੰ ਬਦਲ ਕੇ ਮੇਰੇ ਪਾਸ ਦਸ ਜੁਲਾਈ ਉੱਨੀ ਸੌ ਅਠਾਨਵੇਂ ਨੂੰ ਇਨਕੁਆਇਰੀ ਦੇ ਸਮੇਂ ਹੋਰ ਬਿਆਨ ਲਿਖਿਆ, ਜੋ ਮੇਲ ਨਹੀਂ ਖਾਂਦਾ, ਅਤੇ ਇਹ ਵੀ ਲਿਖਾਇਆ ਗਿਆ ਕਿ ਦਰਸ਼ਨ ਸਿੰਘ ਦੇ ਬਿਆਨ ਬਾਰ-ਬਾਰ ਬਦਲਣ ਕਾਰਨ ਉਸ ਉੱਪਰ ਯਕੀਨ ਨਹੀਂ ਕੀਤਾ ਜਾ ਸਕਦਾ ਕਿ ਕਿਹੜਾ ਬਿਆਨ ਸੱਚਾ ਹੈ। ਗੁਰਮੇਲ ਕੌਰ ਪਤਨੀ ਸਵਰਗੀ ਗੁਰਦੇਵ ਸਿੰਘ ਕਾਉਂਕੇ ਨੇ ਆਪਣੇ ਬਿਆਨ ਵਿੱਚ ਤਹਿਰੀਰ ਕਰਵਾਇਆ ਕਿ ਪੱਚੀ ਬਾਰਾਂ ਉੱਨੀ ਸੌ ਬਾਨਵੇਂ ਨੂੰ ਭਾਈ ਗੁਰਦੇਵ ਸਿੰਘ ਕਾਉਂਕੇ ਕਲਾਂ ਨੂੰ ਗੁਰਮੀਤ ਸਿੰਘ ਇੰਸਪੈਕਟਰ ਐਸਐਚਓ ਜਗਰਾਉਂ ਸਮੇਤ ਪਾਰਟੀ ਨੇ ਆਪਣੀ ਜਿਪਸੀ ਵਿੱਚ ਪਿੰਡ ਕਾਉਂਕੇ ਤੋਂ ਬਿਠਾ ਕੇ ਲੈ ਗਏ ਸਨ। ਉਸ ਸਮੇਂ ਮੇਰੇ ਲੜਕੇ ਰਾਮ ਸਿੰਘ, ਹਰੀ ਸਿੰਘ ਹਾਜ਼ਰ ਸਨ ਅਤੇ ਜਦੋਂ ਗੁਰਦੇਵ ਸਿੰਘ ਨੂੰ ਗੁਰਮੀਤ ਸਿੰਘ ਇੰਸਪੈਕਟਰ ਜੀਪ ਵਿੱਚ ਬਿਠਾ ਰਿਹਾ ਸੀ, ਉਸ ਵਕਤ ਕਰੀਬ ਪਿੰਡ ਦੇ ਦੋ ਸੌ ਆਦਮੀ ਵੀ ਹਾਜ਼ਰ ਸਨ। ਇਹਨਾਂ ਬਾਰੇ ਚਾਲੀ ਵਿਅਕਤੀਆਂ ਦੇ ਬਿਆਨ ਤਹਿਰੀਰ ਕਰਵਾਏ ਗਏ ਨੇ। ਉਸ ਤੋਂ ਬਾਅਦ ਗੁਰਮੇਲ ਕੌਰ ਨੇ ਆਪਣੇ ਬੇਟੇ ਹਰੀ ਸਿੰਘ, ਰਾਮ ਸਿੰਘ ਅਤੇ ਪਿੰਡ ਦੇ ਹੋਰ ਆਦਮੀਆਂ ਨਾਲ ਥਾਣਾ ਜਗਰਾਉਂ, ਸੀਆਈਏ ਸਟਾਫ ਜਗਰਾਉਂ ਥਾਣਾ ਵਿਖੇ ਖਾਣਾ ਤੇ ਕੱਪੜੇ ਦੇਣ ਲਈ ਆਉਂਦੀ ਰਹਿੰਦੀ ਸੀ। ਮਿਤੀ ਵੀਹ ਬਾਰਾਂ ਉੱਨੀ ਸੌ ਬਾਨਵੇਂ ਨੂੰ ਜਗਰਾਉਂ ਪੁਲਿਸ ਭਾਈ ਗੁਰਦੇਵ ਸਿੰਘ ਨੂੰ ਉਸਦੇ ਘਰੋਂ ਲੈ ਕੇ ਗਈ ਸੀ। ਉਸ ਦਿਨ ਗੁਰਦੇਵ ਸਿੰਘ ਦਾ ਦੋਹਤਾ, ਜੋ ਸੱਤ ਦਿਨ ਦਾ ਸੀ, ਉਸ ਦੀ ਮੌਤ ਹੋ ਗਈ ਸੀ। ਜਦੋਂ ਜਥੇਦਾਰ ਗੁਰਦੇਵ ਸਿੰਘ ਨੂੰ ਪੁਲਿਸ ਥਾਣੇ ਲੈ ਆਂਦਾ ਤਾਂ ਪਿੰਡ ਦੇ ਲੋਕਾਂ ਦੇ ਕਹਿਣ ਤੇ ਕਿ ਗੁਰਦੇਵ ਸਿੰਘ ਕਾਉਂਕੇ ਦਾ ਦੋਹਤਾ ਮਰ ਗਿਆ, ਇਸ ਦਾ ਸਸਕਾਰ ਕਰਨਾ ਤੇ ਛੱਡ ਦਿੱਤਾ ਜਾਵੇ। ਪਿੰਡ ਦੇ ਲੋਕਾਂ ਦੇ ਕਹਿਣ ਤੇ ਗੁਰਦੇਵ ਸਿੰਘ ਨੂੰ ਛੱਡ ਦਿੱਤਾ ਗਿਆ। ਮਿਤੀ ਛੱਬੀ ਬਾਰਾਂ ਉੱਨੀ ਸੌ ਬਾਨਵੇਂ ਨੂੰ ਗੁਰਮੇਲ ਕੌਰ ਖਾਣਾ ਤਿਆਰ ਕਰਕੇ ਇੱਕ ਮਾਈ ਦੇ ਨਾਲ ਖਾਣਾ ਲੈ ਕੇ ਗਈ ਸੀ। ਉਸ ਮਾਈ ਨੇ ਥਾਣੇ ਅੰਦਰ ਜਾ ਕੇ ਭਾਈ ਗੁਰਦੇਵ ਸਿੰਘ ਨੂੰ ਥਾਣੇ ਵਿੱਚ ਇਕੱਲੀ ਨੇ ਖਾਣਾ ਦਿੱਤਾ। ਗੁਰਮੇਲ ਸਿੰਘ ਨੂੰ ਪੁਲਿਸ ਵਾਲਿਆਂ ਨੇ ਅੰਦਰ ਨਹੀਂ ਜਾਣ ਦਿੱਤਾ। ਮਾਈ ਨੇ ਗੁਰਮੇਲ ਕੌਰ ਨੂੰ ਬਾਹਰ ਆ ਕੇ ਦੱਸਿਆ ਕਿ ਮੈਂ ਥਾਣੇ ਦੇ ਅੰਦਰ ਭਾਈ ਗੁਰਦੇਵ ਸਿੰਘ ਨੂੰ ਖਾਣਾ ਦੇ ਕੇ ਆਈ ਹਾਂ, ਜਿਸ ਦੀ ਹਾਲਤ ਮਾੜੀ ਹੈ। ਗੁਰਮੇਲ ਕੌਰ ਸਮੇਤ ਆਪਣੇ ਬੇਟੇ ਹਰੀ ਸਿੰਘ, ਰਾਮ ਸਿੰਘ, ਪਿੰਡ ਦੇ ਹੋਰ ਪੁਰਸ਼ਾਂ ਨਾਲ ਭਾਈ ਗੁਰਦੇਵ ਸਿੰਘ ਨੂੰ ਥਾਣਾ ਸੀਆਈ ਜਗਰਾਉਂ ਖਾਣਾ ਤੇ ਕੱਪੜੇ ਦੇਣ ਆਉਂਦੀ ਸੀ। ਮਹਿੰਦਰ ਸਿੰਘ ਪੁੱਤਰ ਗੁਲਜ਼ਾਰਾ ਸਿੰਘ ਪੱਤੀ ਕੇ ਕਾਉਂਕੇ ਨੇ ਆਪਣੇ ਬਿਆਨ ਵਿੱਚ ਤਹਿਰੀਰ ਕਰਵਾਇਆ ਕਿ ਮਿਤੀ ਪੱਚੀ ਬਾਰਾਂ ਉੱਨੀ ਸੌ ਬਾਨਵੇਂ ਨੂੰ ਗੁਰਮੀਤ ਸਿੰਘ ਇੰਸਪੈਕਟਰ ਐਸਐਚਓ ਜਗਰਾਉਂ ਸਮੇਤ ਪਾਰਟੀ ਦੇ ਗੁਰਦੁਆਰੇ ਕਾਉਂਕੇ ਕਲਾਂ ਆਇਆ, ਗੁਰਦੁਆਰੇ ਨੂੰ ਘੇਰਾ ਪਾ ਲਿਆ। ਗੁਰਦੁਆਰੇ ਅੰਦਰ ਭਾਈ ਗੁਰਦੇਵ ਸਿੰਘ ਕਥਾ ਕਰ ਰਿਹਾ ਸੀ। ਗੁਰਦੁਆਰੇ ਦੇ ਅੰਦਰੋਂ ਗੁਰਦੇਵ ਸਿੰਘ ਨੂੰ ਬਾਹਰ ਬੁਲਾ ਲਿਆ ਤੇ ਨਾਲ ਚੱਲਣ ਲਈ ਕਿਹਾ। ਭਾਈ ਗੁਰਦੇਵ ਸਿੰਘ ਕਾਉਂਕੇ ਨੇ ਕਿਹਾ ਕਿ ਪਹਿਲਾਂ ਘਰ ਜਾਣਾ ਹੈ। ਗੁਰਦੁਆਰੇ ਵਿੱਚੋਂ ਭਾਈ ਗੁਰਦੋਸ ਸਿੰਘ ਸਮੇਤ ਦੋ ਸੌ ਬੰਦਿਆਂ ਨਾਲ ਘਰ ਆ ਗਿਆ। ਉਸਦੇ ਘਰ ਸਾਰੀ ਸੰਗਤ ਦੇ ਸਾਹਮਣੇ ਅਤੇ ਘਰਦਿਆਂ ਦੇ ਸਾਹਮਣੇ ਗੁਰਮੀਤ ਸਿੰਘ ਇੰਸਪੈਕਟਰ ਜਿਪਸੀ ਸਮੇਤ ਪੁਲਿਸ ਪਾਰਟੀ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਬਿਠਾ ਕੇ ਲੈ ਗਿਆ। ਇਸ ਬਾਰੇ ਕਰੀਬ ਚਾਲੀ ਬੰਦਿਆਂ ਦੀ ਇੱਕ ਸਾਂਝਾ ਵੀ ਬਿਆਨ ਲਿਖਿਆ। ਇਸੇ ਤਰ੍ਹਾਂ ਦੋ ਸੌ ਬੰਦਿਆਂ ਦੇ ਸਾਹਮਣੇ ਪੁਲਿਸ ਭਾਈ ਗੁਰਦੇਵ ਸਿੰਘ ਨੂੰ ਲੈ ਗਈ, ਜਿਨ੍ਹਾਂ ਨੂੰ ਝੂਠਾ ਨਹੀਂ ਆਖਿਆ ਜਾ ਸਕਦਾ। ਹਰਚੰਦ ਸਿੰਘ ਪੁੱਤਰ ਨਿਰੰਜਨ ਸਿੰਘ ਦਰਜੀ ਵਾਸੀ ਚੂੜਚੱਕ ਨੇ ਦੱਸਿਆ ਕਿ ਸਵੇਰੇ ਛੇ ਵਜੇ ਤੋਂ ਹਰਭਗਵਾਨ ਸਿੰਘ ਡੀਐਸਪੀ ਜਗਰਾਉਂ ਉਸ ਨੂੰ ਪਿੰਡ ਚੂੜਚੱਕ ਤੇ ਚੁੱਕ ਕੇ ਸੀਆਈਏ ਸਟਾਫ ਲੈ ਆਇਆ ਸੀ, ਜਿੱਥੇ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਕਲਾਂ ਸੀਆਈਏ ਵਿੱਚ ਹਾਜ਼ਰ ਸੀ। ਉਸ ਦੇ ਸਾਹਮਣੇ ਉਸ ਦੀ ਅਤੇ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਤਫਤੀਸ਼ ਹੁੰਦੀ ਰਹੀ। ਉਸ ਦੀ ਤਫਤੀਸ਼ ਦੌਰਾਨ ਮਾਰਕੁੱਟ ਸਵਰਨ ਸਿੰਘ ਐਸਐਸਪੀ, ਕਮਲਜੀਤ ਸਿੰਘ ਡੀਐਸਪੀ, ਹਰਭਗਵਾਨ ਸਿੰਘ ਡੀਐਸਪੀ, ਏਐਸਆਈ ਚੰਨਣ ਸਿੰਘ ਕਰਦੇ ਸਨ। ਪਿੰਡ ਦੇ ਲੋਕਾਂ ਦੇ ਜ਼ੋਰ ਪਾਉਣ ਤੇ ਪਰ ਮਿਤੀ ਛੇ ਇੱਕ ਉੱਨੀ ਸੌ ਤਰਾਨਵੇਂ ਨੂੰ ਹਰਚੰਦ ਸਿੰਘ ਨੂੰ ਛੱਡ ਦਿੱਤਾ ਗਿਆ। ਹਰੀ ਸਿੰਘ ਪੁੱਤਰ ਗੁਰਦੇਵ ਸਿੰਘ ਕਾਉਂਕੇ ਕਲਾਂ ਨੇ ਆਪਣੀ ਭਾਈ ਰਾਮ ਸਿੰਘ ਸਮੇਤ ਆਪਣੇ ਬਿਆਨ ਤਹਿਰੀਰ ਕਰਵਾਈ ਕਿ ਮਿਤੀ ਪੱਚੀ ਬਾਰਾਂ ਉੱਨੀ ਸੌ ਬਾਨਵੇਂ ਨੂੰ ਉਹਨਾਂ ਦੇ ਪਿਤਾ ਗੁਰਦੇਵ ਸਿੰਘ ਨੂੰ ਦੋ ਸੌ ਦੋ ਸੌ ਬੰਦਿਆਂ ਦੇ ਸਾਹਮਣੇ ਗੁਰਮੀਤ ਸਿੰਘ ਇੰਸਪੈਕਟਰ ਆਪਣੀ ਜਿਪਸੀ ਸਮੇਤ ਪੁਲਿਸ ਪਾਰਟੀ ਨਾਲ ਬਿਠਾ ਕੇ ਲੈ ਗਿਆ। ਰਣਜੀਤ ਸਿੰਘ ਪੁੱਤਰ ਮਹਿੰਦਰ ਸਿੰਘ ਕਾਉਂਕੇ ਨੇ ਦੱਸਿਆ ਕਿ ਥਾਣੇਦਾਰ ਹਰਬੰਸ ਸਿੰਘ ਉਸ ਨੂੰ ਪਿੰਡ ਕਾਉਂਕੇ ਤੋਂ ਫੜ ਕੇ ਥਾਣਾ ਜਗਰਾਉਂ ਲੈ ਗਿਆ ਸੀ, ਜਿੱਥੇ ਭਾਈ ਗੁਰਦੇਵ ਸਿੰਘ ਪਹਿਲਾਂ ਹੀ ਹਾਜ਼ਰ ਸੀ, ਜਿਸ ਨੇ ਆਪਣੇ ਬਿਆਨ ਵਿੱਚ ਜ਼ਾਹਿਰ ਕੀਤਾ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਜਗਰਾਉਂ ਨੇ ਕਾਫੀ ਕੁੱਟਿਆ ਮਾਰਿਆ ਹੈ ਪਿੰਡ ਦੇ ਲੋਕਾਂ ਦੇ ਕਹਿਣ ਤੇ, ਪਰ ਰਣਜੀਤ ਸਿੰਘ ਨੂੰ ਪੁਲਿਸ ਨੇ ਮਿਤੀ ਨੌ ਇੱਕ ਉੱਨੀ ਸੌ ਤਰਾਨਵੇਂ ਨੂੰ ਰਿਹਾ ਕਰ ਦਿੱਤਾ, ਜੋ ਇਹ ਸੱਚਾਈ ਜ਼ਾਹਰ ਕਰਦਾ ਹੈ। ਤੇਜਵੀਰ ਸਿੰਘ ਗਰੇਵਾਲ ਅਤੇ ਜਥੇਦਾਰ ਸੂਰਜ ਸਿੰਘ ਨੇ ਆਪਣੇ ਬਿਆਨ 'ਚ ਦੱਸਿਆ ਕਿ ਜਦ ਭਾਈ ਗੁਰਦੇਵ ਸਿੰਘ ਨੂੰ ਜਗਰਾਉਂ ਪੁਲਿਸ ਨੇ ਫੜਿਆ ਸੀ, ਉਸ ਵਕਤ ਇਹਨਾਂ ਦੋਨਾਂ ਜਥੇਦਾਰਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਗੱਲਬਾਤ ਕੀਤੀ, ਜੋ ਕਿ ਮਾਨ ਵਿੱਚ ਮਾਨ ਸਿੰਘ ਗਰਚਾ ਦੇ ਘਰ ਹਾਜ਼ਰ ਸਨ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਉਸ ਵੇਲੇ ਐਸਐਸਪੀ ਸਵਰਨ ਸਿੰਘ ਨਾਲ ਜਗਰਾਉਂ ਵਿਖੇ ਟੈਲੀਫੋਨ ਪਰ ਤੇ ਗੱਲਬਾਤ ਕੀਤੀ ਤੇ ਭਾਈ ਗੁਰਦੇਵ ਸਿੰਘ ਬਾਹਰਲਾ ਖਾਣਾ ਨਹੀਂ ਖਾਂਦੇ ਅਤੇ ਇਹਨਾਂ ਨੂੰ ਘਰ ਦਾ ਖਾਣਾ ਤੇ ਕੱਪੜੇ ਬਦਲਣ ਦੀ ਲਈ ਦਿੱਤੇ ਜਾਣ। ਪਰ ਸਵਰਨ ਸਿੰਘ ਐਸਐਸਪੀ ਨੇ ਇਹ ਯਕੀਨ ਦਿਵਾਇਆ ਕਿ ਭਾਈ ਗੁਰਦੇਵ ਸਿੰਘ ਨੂੰ ਘਰ ਦਾ ਖਾਣਾ ਤੇ ਕੱਪੜੇ ਦਿੱਤੇ ਜਾਣਗੇ, ਕਿਉਂਕਿ ਭਾਈ ਗੁਰਦੇਵ ਸਿੰਘ ਨੇ ਅੱਤਵਾਦੀਆਂ ਦੀ ਪੁੱਛਗਿੱਛ ਲਈ ਜਗਰਾਉਂ ਪੁਲਿਸ ਨੇ ਬੁਲਾਇਆ। ਗੁਰਮੀਤ ਸਿੰਘ ਇੰਸਪੈਕਟਰ ਦੇ ਬਿਆਨ ਮੁਤਾਬਕ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਮਿਤੀ ਦੋ ਇੱਕ ਦੋ ਉੱਨੀ ਸੌ ਤਰਾਨਵੇਂ ਨੂੰ ਮੁਕੱਦਮਾ ਨੰਬਰ ਇੱਕ ਸੌ ਇਕਾਨਵੇਂ ਬਲੀਕ ਬਾਨਵੇਂ ਜੇਰੇ ਧਾਰਾ ਤਿੰਨ ਸੌ ਦੋ ਚੌਂਤੀ ਭਾਵ ਥਾਣਾ ਜਗਰਾਉਂ ਵਿਖੇ ਸਵੇਰੇ ਸਾਢੇ ਦਸ ਵਜੇ ਗ੍ਰਿਫਤਾਰ ਕੀਤਾ ਸੀ। ਗੁਰਦੇਵ ਸਿੰਘ ਦੀ ਹੱਥਕੜੀ ਦਾ ਕੁੰਡਾ ਤਰਸੇਮ ਸਿੰਘ ਸਿਪਾਹੀ ਦੋ ਸੌ ਬਾਹਠ ਜਗਰਾਉਂ ਦੀ ਬੈਲਟ ਵਿੱਚ ਪਾ ਦਿੱਤਾ ਸੀ। ਤਰਸੇਮ ਸਿੰਘ ਸਿਪਾਹੀ ਨੰਬਰ ਦੋ ਸੌ ਬਾਹਠ ਅਤੇ ਗੁਲਜ਼ਾਰ ਸਿੰਘ ਥਾਣੇਦਾਰ, ਜਗੀਰ ਸਿੰਘ ਥਾਣੇਦਾਰ ਜਗਰਾਉਂ ਦੇ ਬਿਆਨ ਵਿੱਚ ਆਇਆ ਕਿ ਤਰਸੇਮ ਸਿੰਘ ਨੇ ਪ੍ਰਾਈਵੇਟ ਬੈਲਟ ਲਾਈ ਹੋਈ ਸੀ। ਗੁਰਮੀਤ ਸਿੰਘ ਇੰਸਪੈਕਟਰ ਦੇ ਬਿਆਨਾਂ ਵਿੱਚ ਇਹ ਬੈਲਟ ਪ੍ਰਾਈਵੇਟ ਦੱਸੀ। ਗੁਰਤੇਜ ਸਿੰਘ ਜਗਰਾਉਂ ਤੈਨਾਤ ਵਰਦੀ ਸੁਨਾਮ ਨੇ ਬਿਆਨ ਜ਼ਾਹਿਰ ਕੀਤਾ ਕਿ ਸਿਪਾਹੀ ਤਰਸੇਮ ਸਿੰਘ ਨੰਬਰ ਦੋ ਸੌ ਬਾਹਠ ਨੇ ਉਸ ਵਕਤ ਸਰਕਾਰੀ ਬੈਲਟ ਲਾਈ ਹੋਈ ਸੀ, ਕਿਉਂਕਿ ਤਰਸੇਮ ਸਿੰਘ ਦੋ ਸੌ ਬਾਹਠ ਨੇ ਜਦ ਨਵੀਂ ਬੈਲਟ ਲਈ ਅਰਜ਼ੀ ਜਾਰੀ ਕਰਵਾਈ ਤਾਂ ਉਸ ਵਕਤ ਆਪਣੀ ਲਿਖਤੀ ਦਰਖਾਸਤ ਵਿੱਚ ਲਿਖਿਆ ਸੀ ਕਿ ਜਦੋਂ ਗੁਰਦੇਵ ਸਿੰਘ ਕਾਉਂਕੇ ਪੁਲਿਸ ਹਿਰਾਸਤ ਵਿੱਚ ਕੰਨੀਆਂ ਤੋਂ ਭੱਜਿਆ ਸੀ ਤਾਂ ਉਹ ਸਰਕਾਰੀ ਬੈਲਟ ਟੁੱਟ ਗਈ ਸੀ। ਮੁੰਸ਼ੀ ਅਮਰਜੀਤ ਥਾਣਾ ਸਿੱਧਵਾਂ ਬੇਟ ਨੇ ਆਪਣੇ ਵਿੱਚ ਤਹਿਰੀਰ ਕਰਵਾਇਆ ਕਿ ਜੋ ਬੈਲਟ ਤਰਸੇਮ ਸਿੰਘ ਦੀ ਗੁਰਦੇਵ ਸਿੰਘ ਕਾਉਂਕੇ ਕਲਾਂ ਦੇ ਪੁਲਿਸ ਹਿਰਾਸਤ ਵਿੱਚੋਂ ਭੱਜਣ ਵਕਤ ਟੁੱਟੀ ਸੀ, ਥਾਣੇ ਦੇ ਰਿਕਾਰਡ ਰਜਿਸਟਰ ਨੰਬਰ ਉੱਨੀ ਵਿੱਚ ਦਰਜ ਹੈ, ਜੋ ਸਰਕਾਰੀ ਹੈ। ਨਿਰਮਲ ਸਿੰਘ ਸਾਬਕਾ ਫੌਜੀ ਨੇ ਆਪਣੇ ਬਿਆਨ 'ਚ ਜ਼ਾਹਿਰ ਕੀਤਾ ਕਿ ਮਿਤੀ ਪੱਚੀ ਬਾਰਾਂ ਉੱਨੀ ਸੌ ਬਾਨਵੇਂ ਨੂੰ ਅਸੀਂ ਗੁਰਦੁਆਰਾ ਵਿੱਚ ਕਥਾ ਸੁਣਨ ਲਈ ਗਏ ਸੀ। ਜਿਵੇਂ ਕਿ ਭਾਈ ਗੁਰਦੇਵ ਸਿੰਘ ਨੇ ਕਥਾ ਕੀਤੀ ਤਾਂ ਕਥਾ ਕਰਨ ਤੋਂ ਬਾਅਦ ਭਾਈ ਗੁਰਦੇਵ ਸਿੰਘ ਆਪਣੇ ਘਰ ਗਏ ਤੇ ਨਿਰਮਲ ਸਿੰਘ ਨੇ ਆਪਣੇ ਬਿਆਨ ਵਿੱਚ ਗਿਆਰਾਂ ਹੋਰ ਵਿਅਕਤੀਆਂ ਦੇ ਨਾਲ ਸਹਿਮਤ ਹੋ ਕੇ ਇਹ ਕਿਹਾ ਕਿ ਉਸ ਦਿਨ ਪਿੰਡ ਵਿੱਚ ਕੋਈ ਵੀ ਪੁਲਿਸ ਪਾਰਟੀ ਨਹੀਂ ਆਈ। ਪਿੰਡ ਕਾਉਂਕੇ ਬਹੁਤ ਵੱਡਾ ਪਿੰਡ ਹੈ, ਇਸ ਪਿੰਡ ਵਿੱਚ ਕਾਫੀ ਪੱਤੀਆਂ ਨੇ, ਆਬਾਦੀ ਜ਼ਿਆਦਾ ਹੈ। ਜਿਹੜੇ ਗਿਆਰਾਂ ਬੰਦਿਆਂ ਦੇ ਨਿਰਮਲ ਸਿੰਘ ਨਾਲ ਬਿਆਨ ਦਿੱਤੇ ਉਹ ਬਾਅਦ ਪੱਤੀ ਕਾਉਂਕੇ ਦੇ ਨਹੀਂ ਹਨ, ਜਿੱਥੇ ਗੁਰਦੇਵ ਸਿੰਘ ਦਾ ਕਾਉਂਕੇ ਦਾ ਘਰ ਹੈ। ਨਿਰਮਲ ਸਿੰਘ ਸਾਬਕਾ ਫੌਜੀ ਦਾ ਬਿਆਨ ਤੇ ਯਕੀਨ ਨਹੀਂ ਕੀਤਾ ਜਾ ਸਕਦਾ ਕਿ ਉਸ ਦਿਨ ਕਾਉਂਕੇ ਵਿੱਚ ਪੁਲਿਸ ਪਾਰਟੀ ਨਹੀਂ ਆਈ ਸੀ। ਮਿਤੀ ਦੋ ਜਨਵਰੀ ਉੱਨੀ ਸੌ ਤਰਾਨਵੇਂ ਸੀਆਈਏ ਜਗਰਾਉਂ ਅਤੇ ਥਾਣਾ ਜਗਰਾਉਂ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਾਰੰਟ ਅਫਸਰ ਨੇ ਰੇਡ ਕੀਤੀ। ਭਾਈ ਗੁਰਦੇਵ ਸਿੰਘ ਕਾਉਂਕੇ ਨਹੀਂ ਮਿਲਿਆ। ਸੀਆਈਏ ਸਟਾਫ ਵਿੱਚ ਹਾਜ਼ਰ ਇੰਸਪੈਕਟਰ ਅਜੀਤ ਸਿੰਘ ਵਾਰੰਟ ਅਫਸਰ ਪਾਸ ਬਿਆਨ ਦਿੱਤਾ ਸੀ ਕਿ ਸੀਆਈਏ ਸਟਾਫ ਵਿੱਚ ਹੈ, ਜੇ ਨਹੀਂ ਹੁੰਦਾ ਜੋ ਇੰਸਪੈਕਟਰ ਸਰਾਸਰ ਝੂਠ ਬੋਲਿਆ। ਪੰਜਾਬ ਅਤੇ ਹਰਿਆਣਾ high ਕੋਰਟ ਵਿੱਚ ਸਵਰਨ ਸਿੰਘ ਐਸਐਸਪੀ, ਗੁਰਮੀਤ ਸਿੰਘ ਇੰਸਪੈਕਟਰ ਐਸਐਚਓ ਨੇ ਯਕੀਨ ਦਿਵਾਇਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਤਲਾਸ਼ ਤਲਾਸ਼ ਲਈ ਐਸਪੀਡੀ ਜਗਰਾਉਂ ਪੜਤਾਲ ਕਰਨਗੇ, ਪਰ ਕਿਸੇ ਵੀ ਐਸਐਸਪੀ ਨੇ ਇਸ ਬਾਰੇ ਐਸਪੀਡੀ ਨੂੰ ਕੋਈ ਹੁਕਮ ਨਹੀਂ ਦਿੱਤਾ ਤੇ ਨਾ ਹੀ ਪੜਤਾਲ ਕਰਵਾਈ। ਬਲਵੀਰ ਕੁਮਾਰ ਬਾਵਾ ਐਸਪੀਡੀ ਜਗਰਾਉਂ ਨੇ ਇਸ ਸੰਬੰਧ ਵਿੱਚ ਕੋਈ ਵੀ ਇਨਕੁਆਇਰੀ ਨਹੀਂ ਕੀਤੀ, ਬਲਕਿ ਆਪਣੇ ਬਿਆਨ ਵਿੱਚ ਜ਼ਾਹਿਰ ਕੀਤਾ ਕਿ ਮੇਰੇ ਰੀਡਰ ਨੇ ਜਿਮਨੀਆਂ ਤਿਆਰ ਕਰਵਾ ਕੇ ਮੇਰੇ ਦਸਤਖਤ ਕਰ ਲਏ ਸੀ। ਗੁਰਦੇਵ ਸਿੰਘ ਕਾਉਂਕੇ ਦੀ ਪੜਤਾਲ ਸੰਬੰਧੀ ਰਿਪੋਰਟ ਤਿਆਰ ਕਰਕੇ ਸੀਨੀਅਰ ਅਫਸਰ ਨੂੰ ਨਹੀਂ ਭੇਜੀ। ਮੌਕੇ ਦੇ ਐਸਪੀਡੀ ਹਰਨੇਕ ਸਿੰਘ ਬਤੌਰ ਐਸਪੀਡੀ ਮੌਕੇ ਪਰ ਜਾਣ ਦਾ ਫਰਜ਼ ਬਣਦਾ ਸੀ। ਹਰਨੇਕ ਸਿੰਘ ਬਿਆਨ ਦੇ ਮੁਤਾਬਕ ਐਸਐਸਪੀ ਸਵਰਨ ਸਿੰਘ ਨੇ ਉਹਨਾਂ ਨੂੰ ਐਸਪੀ ਆਪਰੇਸ਼ਨ ਨੂੰ ਸਿਰਫ ਪਿੰਡ ਵਿੱਚ ਅੱਤਵਾਦੀਆਂ ਬਾਰੇ ਤਲਾਸ਼ੀ ਲੈਣ ਲਈ ਹੀ ਭੇਜਿਆ ਸੀ।
ਸਿਪਾਹੀ ਤਰਸੇਮ ਸਿੰਘ ਮਿਤੀ ਤਿੰਨ ਜੁਲਾਈ ਉੱਨੀ ਸੌ ਤਰਾਨਵੇਂ ਨੂੰ ਗੁਰਦੇਵ ਸਿੰਘ ਕਾਉਂਕੇ ਦੇ ਪੁਲਿਸ ਹਿਰਾਸਤ ਵਿੱਚੋਂ ਭੱਜਣ ਸੰਬੰਧੀ ਮੁਅੱਤਲ ਕਰ ਦਿੱਤਾ ਗਿਆ ਸੀ, ਜਿਸ ਦੀ ਇਨਕੁਆਇਰੀ ਪ੍ਰਿਤਪਾਲ ਸਿੰਘ ਡੀਐਸਪੀ ਜਗਰਾਉਂ ਨੇ ਕੀਤੀ। ਸਿਪਾਹੀ ਤਰਸੇਮ ਸਿੰਘ ਦੀ ਇਨਕੁਆਇਰੀ ਵਿੱਚ ਉਸ ਨੂੰ ਕੋਈ ਦੋਸ਼ ਪੱਤਰ ਨਹੀਂ ਦਿੱਤਾ ਗਿਆ, ਬਲਕਿ ਗੁਰਮੀਤ ਸਿੰਘ ਇੰਸਪੈਕਟਰ ਐਸਐਚਓ ਜਗਰਾਉਂ ਦਾ ਬਿਆਨ ਲਿਖ ਕੇ ਇਨਕੁਆਇਰੀ ਮੁਅੱਤਲ ਕਰਨ ਦੀ ਸਿਫਾਰਿਸ਼ ਕੀਤੀ, ਜਿਸ ਪਰ ਉਸ ਵਕਤ ਐਸਐਸਪੀ ਹਰਿੰਦਰ ਸਿੰਘ ਚਾਹਲ ਨੇ ਇਨਕੁਆਇਰੀ ਦਰਖਾਸਤ ਦਾਖਲ ਕਰ ਦਿੱਤੀ ਅਤੇ ਬਾਅਦ 'ਚ ਸਿਪਾਹੀ ਤਰਸੇਮ ਸਿੰਘ ਦੋ ਸੌ ਬਾਹਠ ਦੀ ਹੌਸਲਾ ਅਫਜ਼ਾਈ ਕਰਨ ਲਈ ਉਸ ਵਕਤ ਦੇ ਐਸਐਸਪੀ ਹਰਿੰਦਰ ਸਿੰਘ ਚਾਹਲ ਨੇ ਸੀ ਟੂ ਦੀ ਸਿਫਾਰਿਸ਼ ਕਰ ਦਿੱਤੀ। ਉਸ ਵਕਤ ਡੀਆਈਜੀ ਲੁਧਿਆਣਾ ਰੇਂਜ ਰਾਜਨ ਗੁਪਤਾ ਨੇ ਸਿਪਾਹੀ ਤਰਸੇਮ ਸਿੰਘ ਦੋ ਸੌ ਬਾਹਠ ਨੂੰ ਫਿਰ ਹੌਸਲਾ ਅਫਜ਼ਾਈ ਕਰਨ ਲਈ ਉਸ ਵਕਤ ਐਸਐਸਪੀ ਸ਼੍ਰੀ ਜਗਦੀਸ਼ ਕੁਮਾਰ ਨੂੰ ਆਊਟ ਆਫ ਟਰਨ ਹੌਲਦਾਰ ਬਣਾਉਣ ਦੀ ਸਿਫਾਰਿਸ਼ ਕਰ ਦਿੱਤੀ ਤੇ ਉਸ ਵਕਤ ਦੇ ਡੀਆਈਜੀ ਲੁਧਿਆਣਾ ਸ਼ਸ਼ੀਕਾਂਤ ਨੇ ਜਗਰਾਉਂ ਦੇ ਅਠਾਈ ਸੀ ਦੋ ਸਿਪਾਹੀਆਂ ਨੂੰ ਛੱਡ ਕੇ ਸਿਪਾਹੀ ਤਰਸੇਮ ਸਿੰਘ ਨੂੰ ਸੀ ਟੂ ਹਡਾਕ ਹੌਲਦਾਰ ਬਣਾ ਦਿੱਤਾ। ਮਿਤੀ ਦੋ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਕੰਨੀਆਂ ਦੇ ਕੋਲ ਜਦ ਗੁਰਦੇਵ ਸਿੰਘ ਕਾਉਂਕੇ ਨੂੰ ਲੁਧਿਆਣਾ ਦੀ ਬਰਾਮਦਗੀ ਲਈ ਪੁਲਿਸ ਪਾਰਟੀ ਲੈ ਜਾ ਰਹੀ ਸੀ ਤਾਂ ਅੱਤਵਾਦੀਆਂ ਨੇ ਪੁਲਿਸ ਤੇ ਫਾਇਰ ਕਰਕੇ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਹਿਰਾਸਤ ਵਿੱਚੋਂ ਛਡਾ ਲਿਆ। ਇਸ ਤੇ ਇੰਸਪੈਕਟਰ ਗੁਰਮੀਤ ਸਿੰਘ ਨੇ ਵਾਇਰਲੈਸ ਤੇ ਜ਼ਿਲ੍ਹਾ ਦੇ ਸਾਰੇ ਅਫਸਰਾਂ ਨੂੰ ਇਤਲਾਹ ਦਿੱਤੀ। ਮੌਕੇ ਤੇ ਡੀਐਸਪੀ ਕੰਵਰਜੀਤ ਸਿੰਘ, ਹਲਕਾ ਅਫਸਰ ਜਗਰਾਉਂ ਜਗਦੇਵ ਜੋਗਿੰਦਰ ਸਿੰਘ, ਮੁੱਖ ਥਾਣਾ ਅਫਸਰ ਸਿੱਧਵਾਂ ਬੇਟ ਮੌਕੇ ਤੇ ਆ ਗਏ। ਇਸ ਤੇ ਮੁਕੱਦਮਾ ਨੰਬਰ ਇੱਕ ਮਿਤੀ ਦੋ ਜਨਵਰੀ ਉੱਨੀ ਸੌ ਤਿਰਾਨਵੇਂ ਨੂੰ ਅਧੀਨ ਧਾਰਾ ਤਿੰਨ ਸੌ ਸੱਤ, ਚੌਂਤੀ, ਦੋ ਸੌ ਚੌਵੀ ਆਈਪੀਸੀ ਦੀ ਪੱਚੀ ਅਫਸਰ ਐਕਟ ਪੀਐਸ ਸਿੱਧਵਾਂ ਬੇਟ ਦਰਜ ਕੀਤਾ ਗਿਆ। ਜੋਗਿੰਦਰ ਸਿੰਘ ਐਸਐਸਓ ਸਿੱਧਵਾਂ ਬੇਟ ਨੇ ਆਪਣੀ ਜਿਮਨੀ ਵਿੱਚ ਲਿਖਿਆ ਕਿ ਕੰਵਰਜੀਤ ਸਿੰਘ ਡੀਐਸਪੀ ਹਲਕਾ ਅਫਸਰ ਜਗਰਾਉਂ ਮੌਕੇ ਤੇ ਹਾਜ਼ਰ ਹੋ ਗਏ। ਪੁਲਿਸ ਪਾਰਟੀਆਂ ਨੂੰ ਨੂੰ ਸਭ ਨੂੰ ਹਦਾਇਤਾਂ ਕੀਤੀਆਂ ਗਈਆਂ ਅਤੇ ਗੁਰਮੀਤ ਸਿੰਘ ਇੰਸਪੈਕਟਰ ਐਸਐਚਓ ਜਗਰਾਉਂ, ਸਿਪਾਹੀ ਤਰਸੇਮ ਸਿੰਘ, ਗੁਲਜ਼ਾਰ ਸਿੰਘ ਐਸਆਈ ਹਠੂਰ ਸਿੰਘ, ਜਗੀਰ ਸਿੰਘ ਐਸਆਈ ਜਗਰਾਉਂ, ਤੇਜਾ ਸਿੰਘ ਏਐਸਆਈ ਜਗਰਾਉਂ, ਪ੍ਰੀਤਮ ਸਿੰਘ ਏਐਸਆਈ ਸੰਗਰੂਰ ਪੀਐਸ ਸਿੱਧਵਾਂ ਬੇਟ, ਜੋਗਾ ਸਿੰਘ ਹੌਲਦਾਰ ਜਗਰਾਉਂ, ਜਗਜੀਤ ਸਿੰਘ ਏਐਸਆਈ ਜਗਰਾਉਂ ਅਤੇ ਹੋਰ ਹਾਜ਼ਰ ਸ਼ਾਮਲ ਪਾਰਟੀ ਹੋਮਗਾਰਡ ਤੇ ਐਸਪੀਓ ਮੁਲਾਜ਼ਮਾਂ ਨੇ ਵੀ ਜ਼ਾਹਿਰ ਕੀਤਾ ਕਿ ਕੰਵਰਜੀਤ ਸਿੰਘ ਡੀਐਸਪੀ ਹਲਕਾ ਜਗਰਾਉਂ ਮੌਕੇ ਤੇ ਪਰ ਕੰਨੀਆਂ ਹਾਜ਼ਰ ਆ ਗਏ ਸੀ ਤੇ ਡੀਐਸਪੀ ਸਾਹਿਬ ਦੀ ਜੀਪ ਦੀ ਲੌਗਬੁੱਕ ਮਿਤੀ ਦੋ ਜਨਵਰੀ ਉੱਨੀ ਸੌ ਤਰਾਨਵੇਂ ਟੂਰ ਪ੍ਰੋਗਰਾਮ ਵਿੱਚ ਇਹ ਵੀ ਜ਼ਾਹਿਰ ਕਿ ਕੰਵਰਜੀਤ ਸਿੰਘ ਡੀਐਸਪੀ ਮੌਕੇ ਤੇ ਗਏ ਸਨ, ਪਰ ਕੰਵਰਜੀਤ ਸਿੰਘ ਡੀਐਸਪੀ ਨੇ ਆਪਣੇ ਬਿਆਨ ਵਿੱਚ ਸਾਫ਼ ਮੁੱਕਰ ਗਏ ਕਿ ਮੈਂ ਮੌਕੇ ਤੇ ਪਿੰਡ ਕੰਨੀਆਂ ਨਹੀਂ ਗਿਆ। ਕੰਵਰਜੀਤ ਸਿੰਘ ਡੀਐਸਪੀ ਦੇ ਬਿਆਨ ਮੰਨਣਯੋਗ ਨਹੀਂ ਲੱਗਦੇ। ਸਿੱਟਾ ਕੀ ਕੱਢਦੇ ਨੇ? ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਸਾਬਤ ਹੁੰਦਾ ਹੈ ਕਿ ਪੱਚੀ ਬਾਰਾਂ ਉੱਨੀ ਸੌ ਬਾਨਵੇਂ ਨੂੰ ਉਸ ਵਕਤ ਦੇ ਇੰਸਪੈਕਟਰ ਗੁਰਮੀਤ ਸਿੰਘ ਐਸਐਚਓ ਜਗਰਾਉਂ ਤੇ ਹੁਣ ਡੀਐਸਪੀ ਅਮਲੋਹ ਪੁਲਿਸ ਪਾਰਟੀ ਸਮੇਤ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਉਸ ਦੇ ਘਰੋਂ ਲਿਆਏ ਅਤੇ ਮੁੜ ਕੇ ਵਾਪਸ ਨਹੀਂ ਆਏ। ਪੁਲਿਸ ਦਾ ਇਸ ਗੱਲ ਤੇ ਖੰਡਨ ਕਰਨਾ ਮਾਨਯੋਗ ਮੰਨਣਯੋਗ ਨਹੀਂ ਹੈ ਅਤੇ ਨਾ ਹੀ ਪੁਲਿਸ ਦਾ ਕਹਿਣਾ ਮੰਨਣਯੋਗ ਹੈ ਕਿ ਦੋ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਪਿੰਡ ਕੰਨੀਆਂ ਦੀ ਹੱਦ ਵਿੱਚ ਅੱਤਵਾਦੀਆਂ ਦੀ ਪੁਲਿਸ ਤੇ ਫਾਇਰਿੰਗ ਦੌਰਾਨ ਉਹ ਬੈਲਟ ਤੋੜ ਕੇ ਭੱਜ ਗਿਆ। ਇਸ ਗੱਲ ਦੇ ਵੀ ਕੋਈ ਸਬੂਤ ਸਾਹਮਣੇ ਨਹੀਂ ਆਏ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਨੇ ਮਾਰ-ਮਾਰ ਕੇ ਕੁੱਟ ਕੇ ਮਾਰ ਦਿੱਤਾ। ਮਾਰਕੁੱਟ ਦੇ ਜਿਹੜੇ ਗਵਾਹ ਲੱਭੇ, ਉਹਨਾਂ ਵਿੱਚ ਇੱਕ ਸਾਬਕਾ ਸਿਪਾਹੀ ਦਰਸ਼ਨ ਸਿੰਘ ਹੈ, ਜਿਸ ਨੇ ਹਿਊਮਨ ਰਾਈਟ ਦੇ ਸਾਹਮਣੇ ਬਿਆਨ ਅਤੇ ਸਾਡੇ ਸਾਹਮਣੇ ਬਿਆਨਾਂ ਵਿੱਚ ਕਾਫੀ ਫਰਕ ਹੈ ਤੇ ਨਾਲ ਹੀ ਜਿਨ੍ਹਾਂ ਹੋਰ ਵਿਅਕਤੀਆਂ ਨੇ ਇਹ ਕਹਿਣਾ ਹੈ ਕਿ ਉਹਨਾਂ ਦੇ ਸਾਹਮਣੇ ਮਾਰ ਕੁਟਾਈ ਹੋਈ ਹੈ। ਉਸ ਵਕਤ ਦੇ ਕਿਸੇ ਵੀ ਅਫਸਰ ਨੇ ਇਸ ਗੈਰ ਕਾਨੂੰਨੀ ਹਰਕਤ ਬਾਰੇ ਕਿਸੇ ਨੇ ਵੀ ਨਾ ਦਰਖਾਸਤ ਦਿੱਤੀ, ਨਾ ਹੀ ਕੋਈ ਡਾਕਟਰੀ ਮੁਆਇਨਾ ਕਰਵਾਇਆ। ਲੱਗਦਾ ਹੈ ਕਿ ਉਹਨਾਂ ਦੀ ਕਹਾਣੀ ਤੇ ਯਕੀਨ ਕਰਨਾ ਉਚਿਤ ਨਹੀਂ ਹੋਵੇਗਾ। ਸਾਬਕਾ ਸਿਪਾਹੀ ਦਰਸ਼ਨ ਸਿੰਘ ਨੇ ਹਿਊਮਨ ਰਾਈਟ ਦੇ ਸਾਹਮਣੇ ਬਿਆਨ ਦਿੱਤਾ ਸੀ ਕਿ ਉਸ ਦੇ ਸਾਹਮਣੇ ਸੀਆਈਏ ਸਟਾਫ ਦੇ ਵਿੱਚ ਭੁੱਕੀ ਲਿਆ ਕੇ ਲੋਕਾਂ ਨੂੰ ਦਿੰਦਾ ਤੇ ਇਸ ਕਰਕੇ ਉਹ ਸੀਆਈਏ ਸਟਾਫ ਵਿੱਚ ਜਦੋਂ ਗਿਆ ਸੀ ਤਾਂ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਦੇਖਿਆ ਸੀ। ਬਾਅਦ ਵਿੱਚ ਉਸਨੇ ਬਿਆਨ ਬਦਲ ਦਿੱਤਾ। ਇਸ ਵਕਤ ਨਾ ਹੀ ਕੋਈ ਬਰਾਮਦਗੀ ਹੋ ਸਕਦੀ ਤੇ ਨਾ ਹੀ ਕੋਈ ਸਬੂਤ ਤੇ ਨਾ ਹੀ ਉਸਦੇ ਬਿਆਨ ਤੇ ਵਿਸ਼ਵਾਸ ਕੀਤਾ ਜਾ ਸਕਦਾ। ਸਾਰੇ ਬਿਆਨਾਂ ਨੂੰ ਦੇਖ ਕੇ ਲੱਗਦਾ ਕਿ ਨਜਾਇਜ਼ ਤੌਰ ਤੇ ਭਾਈ ਗੁਰਦੇਵ ਸਿੰਘ ਕਾਉਂਕੇ ਪੁਲਿਸ ਦੀ ਹਿਰਾਸਤ ਵਿੱਚ ਰੱਖ ਕੇ ਝੂਠਾ ਮੁਕੱਦਮਾ ਬਣਾਉਣ ਦੀ ਕਹਾਣੀ ਸਾਰੇ ਛੋਟੇ ਤੋਂ ਵੱਡੇ ਅਫਸਰਾਂ ਨੂੰ ਪਤਾ ਸੀ, ਪਰ ਉਸ ਵਕਤ ਪੁਲਿਸ ਦਾ ਜੋ ਮਾਹੌਲ ਸੀ ਉਸ ਤੋਂ ਜ਼ਾਹਿਰ ਹੁੰਦਾ ਕਿ ਪੁਲਿਸ ਅਫਸਰ ਜਾਂ ਤਾਂ ਜਿਮਨੀਆਂ ਹੀ ਲਿਖਦੇ ਸਨ ਨਹੀਂ ਜਾਂ ਰੀਡਰ ਦੀ ਲਿਖੀ ਹੋਈ ਜਿਮਣੀ ਤੇ ਪੜ੍ਹੇ ਦਸਤਖਤ ਕਰਦੇ ਰਹੇ ਨੇ। ਪਰ ਇੱਕ ਵਿਭਾਗੀ ਦੁਰਾਚਾਰ ਹੈ, ਡਿਪਾਰਟਮੈਂਟਲ ਮਿਸਕੰਡਕਟ। ਇਸ ਵਿਭਾਗੀ ਦੁਰਾਚਾਰ ਨੂੰ ਕ੍ਰਿਮੀਨਲ ਮਿਸਕੰਡਕਟ ਕਹਿਣਾ ਉਚਿਤ ਨਹੀਂ ਹੋਵੇਗਾ। ਕੁਝ ਅਫਸਰ ਡਰ ਦੇ ਮਾਰੇ ਝੂਠ ਬੋਲ ਰਹੇ ਹਨ। ਹੋਮਗਾਰਡ ਦੇ ਜਵਾਨਾਂ ਤੇ ਐਸਪੀਓ ਨੂੰ ਥ੍ਰੀ ਨਟ ਦੀ ਰਾਈਫਲ ਦੇਣਾ, ਜਿਸ ਸਿਪਾਹੀ ਤੇ ਇੱਕ ਮੁਜਰਮ ਭੱਜ ਗਿਆ ਹੋਵੇ ਉਸ ਨੂੰ ਰਸਮੀ ਤੌਰ ਤੇ ਮੁਅੱਤਲ ਕਰਕੇ ਇੱਕ ਤਰਫੀ ਵਿਭਾਗੀ ਕਾਰਵਾਈ ਕਰਕੇ ਮਾਮਲਾ ਠੱਪ ਕਰਨਾ ਅਤੇ ਸੀ ਟੂ ਦਵਾ ਕੇ ਉਸ ਤੇ ਅਠਾਈ ਸੀਨੀਅਰ ਮੁਲਾਜ਼ਮਾਂ ਨੂੰ ਨਜ਼ਰਅੰਦਾਜ਼ ਕਰਕੇ ਉਸ ਨੂੰ ਤਰੱਕੀ ਦੇਣਾ ਜ਼ਾਹਿਰ ਕਰਦਾ ਕਿ ਪੁਲਿਸ ਦੇ ਕੰਮਕਾਜ ਤੇ ਰਫੀਅਤ ਦਾਇਰ ਨਹੀਂ ਦੇਖੇ ਗਏ ਤੇ ਨਾਲ ਇਸ ਗੱਲ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਉਸ ਵਕਤ ਦੇ ਪੰਜਾਬ ਪੁਲਿਸ ਦੇ ਮੁਖੀ ਕੇ ਪੀ ਐਸ ਗਿੱਲ, ਜਿਨ੍ਹਾਂ ਨੂੰ ਸੱਠ ਸਾਲ ਹੋਣ ਤੋਂ ਬਾਅਦ ਵੀ ਸਾਰੇ ਰੂਲਾਂ ਦੀ ਉਲੰਘਣਾ ਕਰਕੇ ਕੇਂਦਰੀ ਸਰਕਾਰ ਤੇ ਪੰਜਾਬ ਸਰਕਾਰ ਨੇ ਅਗਲੇ ਹੁਕਮਾਂ ਤੱਕ, ਜਿਹੜਾ ਕਿ ਇੱਕ ਸਾਲ ਦਾ ਸਮਾਂ ਡੀਜੀਪੀ ਅਹੁਦੇ ਤੇ ਰਹਿਣ ਤੇ ਦਿੱਤਾ ਗਿਆ ਸੀ, ਇਹੋ ਜਿਹੇ ਹਾਲਾਤ ਵਿੱਚ ਛੋਟੇ ਮੁਲਾਜ਼ਮਾਂ ਤੇ ਅਧਿਕਾਰੀਆਂ ਨੂੰ ਉਸੇ ਤਰ੍ਹਾਂ ਹੀ ਚੱਲਣਾ ਸੀ ਜਿਸ ਤਰ੍ਹਾਂ ਸ਼੍ਰੀ ਗਿੱਲ ਚਾਹੁੰਦੇ ਸੀ। ਨਾ ਮਾਲੂਮ ਕਿੰਨੇ ਮੁਲਾਜ਼ਮ ਇਹੋ ਜਿਹੇ ਉੱਚ ਅਹੁਦੇ ਤੇ ਔਨ ਰਿਕਾਰਡ ਦੇ ਆਧਾਰ ਤੇ ਕੰਮ ਕਰਦੇ ਰਹੇ ਨੇ। ਉਹਨਾਂ ਦੀ ਮਰਜ਼ੀ ਦੇ ਖਿਲਾਫ ਜਾਣ ਦੀ ਕਿਸੇ ਦੀ ਹਿੰਮਤ ਨਹੀਂ ਸੀ। ਜਿਸ ਤਰ੍ਹਾਂ ਅਠਾਰਾਂ ਸਿਪਾਹੀਆਂ ਨੂੰ ਨਜ਼ਰਅੰਦਾਜ਼ ਕਰਕੇ ਸਜ਼ਾ ਦੇਣ ਦੇ ਦੋ ਦੋ ਐਸਐਸਪੀ ਅਤੇ ਡੀਆਈਜੀ ਨੇ ਸਿਪਾਹੀ ਤਰਸੇਮ ਸਿੰਘ ਨੂੰ ਹੌਲਦਾਰ ਬਣਾਇਆ।
ਇਹ ਵੀ ਸ਼੍ਰੀ ਕੇਪੀਐਸ ਗਿੱਲ ਦੇ ਉਹਨਾਂ ਨਿਯਮਾਂ ਦੀ ਉਲੰਘਣਾ ਹੈ ਦਾ ਹਿੱਸਾ ਹੀ ਜਾਪਦਾ। ਭਾਈ ਗੁਰਦੇਵ ਸਿੰਘ ਕਾਉਂਕੇ ਦੀ ਮੌਤ ਬਾਰੇ ਪੂਰੇ ਪੰਜਾਬ 'ਚ ਜਿੰਨਾ ਸ਼ੋਰ ਸ਼ਰਾਬਾ ਮਚਿਆ ਸੀ, ਕੇਪੀਐਸ ਗਿੱਲ ਨੂੰ ਜਾਣਕਾਰੀ ਰਹੀ ਹੋਵੇਗੀ। ਇੱਕ ਦਿਨ ਦੇ ਅੰਦਰ ਜਗਰਾਉਂ ਪੁਲਿਸ ਜ਼ਿਲ੍ਹੇ ਦੇ ਐਸਐਸਪੀ, ਐਸਪੀਡੀ, ਡੀਐਸਪੀ ਬਦਲ ਦਿੱਤੇ ਗਏ, ਜਿਸ ਕਰਕੇ ਲੋਕਾਂ ਵਿੱਚ ਇੱਕ ਹੋਰ ਸ਼ੱਕ ਹੋਇਆ ਕਿ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਨੇ ਮਾਰ ਕੇ ਉੱਥੋਂ ਦੇ ਵੱਡੇ ਅਫਸਰਾਂ ਨੂੰ ਬਦਲ ਕੇ ਨਵੇਂ ਅਫਸਰ ਲਗਾ ਦਿੱਤੇ। ਹਾਈ ਕੋਰਟ ਵਿੱਚ ਸਰਕਾਰੀ ਵਕੀਲ ਤੋਂ ਇਹ ਕਹਿਲਾਇਆ ਗਿਆ ਕਿ ਐਸਪੀਡੀ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਤਲਾਸ਼ੀ ਕਰ ਰਹੇ ਤਲਾਸ਼ ਕਰ ਰਹੇ ਨੇ, ਜਦੋਂ ਕਿ ਇਸ ਬਾਰੇ ਐਸਪੀਡੀ ਫੌਰੀ ਤੌਰ ਤੋਂ ਬਦਲ ਚੁੱਕੇ ਸਨ। ਨਵੇਂ ਐਸਪੀਡੀ ਬਲਬੀਰ ਕੁਮਾਰ ਬਾਵਾ ਨੂੰ ਕੋਈ ਲਿਖਤੀ ਹੁਕਮ ਹੀ ਨਹੀਂ ਮਿਲਿਆ। ਉਹਨਾਂ ਨੇ ਬਿਆਨ ਦਿੱਤਾ ਕਿ ਜਿਹੜੀਆਂ ਜਿਮਣੀਆਂ ਉਹਨਾਂ ਦੇ ਰੀਡਰ ਨੂੰ ਲਿਖੀਆਂ ਨੇ ਲਿਖੀਆਂ ਸਨ, ਬਿਨਾਂ ਪੜ੍ਹੇ ਦਸਤਖਤ ਕਰ ਦਿੱਤੇ ਸਨ। ਸਾਰੇ ਤੱਥਾਂ ਦੀ ਪੜਤਾਲ ਤੋਂ ਇਹ ਪਾਇਆ ਗਿਆ ਕਿ ਉਸ ਵਕਤ ਦੇ ਐਸਐਚਓ ਇੰਸਪੈਕਟਰ ਗੁਰਮੀਤ ਸਿੰਘ ਦੇ ਖਿਲਾਫ ਨਜਾਇਜ਼ ਪੁਲਿਸ ਹਿਰਾਸਤ ਵਿੱਚ ਰੱਖਣ ਅਤੇ ਝੂਠਾ ਰਿਕਾਰਡ ਬਣਾਇਆ ਆਦਿ ਦੋਸ਼ਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰਨਾ ਉਚਿਤ ਹੋਵੇਗਾ ਅਤੇ ਸਾਬਕਾ ਫੌਜਦਾਰੀ ਬਕਾਇਦਾ ਤਫਤੀਸ਼ ਕੀਤੀ ਜਾਵੇ। ਇਸ ਤਫਤੀਸ਼ ਦੇ ਦੌਰਾਨ ਬਾਕੀ ਪੁਲਿਸ ਕਰਮਚਾਰੀਆਂ ਤੇ ਅਧਿਕਾਰੀਆਂ ਦੇ ਕਾਰਨਾਮਿਆਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਅਤੇ ਪੁਲਿਸ ਆਪਣੀ ਰਿਪੋਰਟ ਦਫਾ ਇੱਕ ਸੌ ਤਿਹੱਤਰ ਜਾਬਤਾ ਫੌਜਦਾਰੀ ਅਦਾਲਤ ਵਿੱਚ ਪੇਸ਼ ਕਰੇ। B P Tiwari I P S, Additional Director General Police Security Punjab, ਮਿਤੀ ਸਤਾਈ ਜੁਲਾਈ ਉੱਨੀ ਸੌ ਨੜਿਨਵੇਂ। ਇਹ ਅਸੀਂ ਉਹ ਰਿਪੋਰਟ ਤੁਹਾਨੂੰ ਪੜ੍ਹ ਕੇ ਸੁਣਾਈ ਹੈ ਜਿਹੜੀ ਬੀਪੀ ਤਿਵਾੜੀ ਵੱਲੋਂ ਜਾਂਚ ਕੀਤੀ ਗਈ ਸੀ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਉੱਨੀ ਸੌ ਸਤਾਨਵੇਂ ਚ ਬਣੀ ਹੈ। ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਸੀ ਤੇ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਹੀ ਭਾਈ ਗੁਰਦੇਵ ਸਿੰਘ ਕਾਉਂਕੇ ਹੋਣਾਂ ਦੀ ਜਾਂਚ ਕਰਵਾਉਣ ਦਾ ਫੈਸਲਾ ਕੀਤਾ ਸੀ। ਬੀਪੀ ਤਿਵਾੜੀ ਨੂੰ ਰਿਪੋਰਟ ਸੌਂਪੀ ਸੀ, ਜਿਹੜੀ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਆ। ਤੇ ਅੱਜ ਕੱਲ ਬੀਪੀ ਤਿਵਾੜੀ ਦੀ ਰਿਪੋਰਟ ਤੇ ਹੀ ਚਰਚਾ ਹੋ ਰਹੀ ਹੈ ਕਿ ਆਖਰ ਜਿਨ੍ਹਾਂ ਨੇ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਮਾਰ ਮੁਕਾਇਆ, ਉਹਨਾਂ ਦੇ ਖਿਲਾਫ ਮੌਕੇ ਦੀਆਂ ਸਰਕਾਰਾਂ ਨੇ, ਸਮੇਂ ਦੀਆਂ ਹਕੂਮਤਾਂ ਨੇ ਕਿਉਂ ਨਹੀਂ ਕਾਰਵਾਈ ਕੀਤੀ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।